ਹੜ੍ਹ ਪੀੜਤ ਰਾਹਤ ਕੇਂਦਰ ਅੱਜ ਅਸੀਂ ਬੱਗੇ ਵਾਲੇ ਚ ਮੌਜੂਦ ਹਾਂ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਦੇਖ ਸਕਦੇ ਹੋ ਮੈਡੀਕਲ ਕੈਂਪ ਵੀ ਲੱਗਾ ਹੋਇਆ ਸਿਹਤ ਵਿਭਾਗ ਵੱਲੋਂ, ਸੀਐਸਸੀ ਮਮਦੋਟ ਵੱਲੋਂ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ।
ਅਸੀਂ ਪਸ਼ੂ ਪਾਲਣ ਦੇ ਮਹਿਕਮੇ ਦੇ ਵਿਭਾਗ ਵੱਲੋਂ ਇੱਥੇ ਕੈਂਪ ਲਾਇਆ ਹੋਇਆ। ਜੋ ਵੀ ਪਸ਼ੂਆਂ ਦੇ ਕੋਈ ਵੀ ਸੱਟ ਵਗੈਰਾ ਲੱਗ ਰਹੀ ਆ ਜਾਂ ਜੋ ਉਹਨਾਂ ਦਾ ਇਲਾਜ ਹੈ, ਉਹਦੇ ਲਈ ਸਾਨੂੰ ਡਿਪਟੀ ਡਾਇਰੈਕਟਰ ਵੱਲੋਂ ਹਦਾਇਤਾਂ ਹੋਈਆਂ ਹੋਈਆਂ ਨੇ ਫਿਰੋਜ਼ਪੁਰ ਤੋਂ, ਅਸੀਂ ਉਹਨਾਂ ਦਾ ਇਲਾਜ ਕਰ ਰਹੇ ਹਾਂ ਜੀ।
ਆ ਸਾਡੀਆਂ ਮਾਤਾਵਾਂ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜਾ ਆਪਣਾ ਜਲ ਪਾਣੀ, ਲੰਗਰ ਪਾਣੀ ਦਾ ਜਿਹੜਾ ਤਿਆਰੀ ਕਰ ਰਹੇ ਆ ਪ੍ਰਸ਼ਾਦਿਆਂ ਦੀਆਂ। ਸੋ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਾਈ ਜੀ ਹੁਣੀ ਜਿਹੜੀਆਂ ਸੇਵਾਵਾਂ ਕਰ ਰਹੇ ਹੈਗੇ ਆ, ਜਿਹੜਾ ਸਬਜ਼ੀ ਵਗੈਰਾ ਹੁਣ ਬਣ ਰਹੀ ਹੈਗੀ ਹੈ, ਤੇ ਜਿਹੜੀ ਅੱਗੇ ਹੜ੍ਹ ਰਾਹਤ ਕੇਂਦਰਾਂ ਤੋਂ ਅੱਗੇ ਜਿਹੜਾ ਜਿਹੜੇ ਅੱਗੇ ਜਿਹੜੇ ਪੀੜਤ ਲੋਕ ਹਨ ਜਾਂ ਪ੍ਰਭਾਵਿਤ ਲੋਕ ਹਨ, ਉਹਨਾਂ ਦੇ ਘਰਾਂ ਤੱਕ ਪਹੁੰਚਾਈ ਜਾਊਗੀ, ਜਾਂ ਜਿਹੜੇ ਇੱਥੇ ਲੋਕ ਆਉਂਦੇ ਆ ਉਹ ਪ੍ਰਸ਼ਾਦਾ ਛਕਦੇ ਹੈਗੇ। ਸੋ
ਹੜ੍ਹ ਪੀੜਤਾਂ ਦਾ ਆਉਂਦਾ ਜੀ, ਅਸੀਂ ਨਾਲ ਨਗਰ ਦੇ ਨਾਲ ਹਲਪ ਗਿਆ ਇਸੇ ਲੰਗਰ ਨਾਲ ਅਸੀਂ ਰਲ ਕੇ ਸਲਾਹ ਕਰਕੇ ਫਿਰ ਲੰਗਰ ਲਾਉਣੇ ਆ ਜੀ।
ਹਾਂਜੀ, ਹੂੰ, ਠੀਕ ਹੈ,
ਅੱਗੇ ਵੀ ਅਸੀਂ ਲੰਗਰ ਲਾਇਆ, ਜਦੋਂ ਪਿੱਛੋਂ ਪਾਣੀ ਆਇਆ ਸੀ ਉਦੋਂ ਬਾਅਦ ਛੱਡ ਨਹੀਂ ਸਾਡਾ ਪਿਆ, ਉਦੋਂ ਅਸੀਂ ਉੱਥੇ ਢਾਰ ਤੇ ਲਾ ਲਿਆ ਸੀ।
ਹੂੰ ਹੂੰ,
ਤੇ ਹੁਣ ਚਲੋ ਬੜੀ ਮਹਾਰਾਜ ਨੇ ਕਿਰਪਾ ਕਿਰਪਾ ਕੀਤੀ ਨਗਰ ਤੇ, ਇਹਨਾਂ ਨੇ ਆ ਸ਼ੈੱਡ ਪਾ ਲਿਆ ਜੀ, ਉਦੋਂ ਜ਼ਿਆਦਾ ਵਧੀਆ ਹੋ ਗਿਆ ਜੀ।
ਹਾਂਜੀ,
ਹੁਣ ਇੱਥੇ ਸਾਰੇ ਇਕੱਠੇ ਹੋਏ ਨੇ ਜੀ, ਲਾਉਣਾ ਤੇ ਲੰਗਰ ਹੀ ਆ, ਤੇ ਇੱਥੇ ਇਹਨਾਂ ਵੀ ਆ ਜਾਂਦੇ ਆਉਂਦੇ ਜਿਹੜੇ ਆ ਉਹ ਇੱਥੇ ਸਾਰੇ ਭੈਣ ਭਰਾ ਬਹਿ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਹੂੰ।
ਜਿਹੜੇ ਲੋਕ ਉਧਰ ਪਾਣੀ 'ਚ ਬੈਠੇ ਆ, ਉਹਨਾਂ ਦੀ ਸਾਡੇ ਨਾਲੋਂ ਵੀ ਹਾਲਤ ਮੰਦੀ ਆ, ਪਰ ਹਾਲਤ ਸਾਡੀ ਵੀ ਬੜੀ ਮੰਦੀ ਆ, ਕਿਉਂਕਿ ਜੇ ਘਰੇ ਸਾਡੇ ਦਾਣੇ ਨਾ ਇਹਨਾਂ ਲੋਕਾਂ ਦੇ ਹੋਣਗੇ ਤੇ ਇਹ ਮਤਲਬ ਕਿ ਸੁੱਕੇ ਤੇ ਬਹਿ ਕੇ ਕੀ ਕਰ ਲੈਣਗੇ? ਕਿਉਂਕਿ ਜ਼ਮੀਨਾਂ ਤੇ ਇਹਨਾਂ ਦੀਆਂ ਉਧਰ ਨੇ। ਐਡਾ ਸੋਹਣਾ ਫੱਬਿਆ ਝੋਨਾ, ਹੁਣ ਸਾਰਾ ਖਰਚਾ ਤਾਂ ਕਰ ਲਿਆ ਸੀ, ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਏਕੜ ਖਰਚਾ ਕਰ ਲਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤ ਰਾਹਤ ਕੇਂਦਰ ਅੱਜ ਅਸੀਂ ਬੱਗੇ ਵਾਲੇ ਚ ਮੌਜੂਦ ਹਾਂ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਜੀ ਤੇ ਉੱਪਰ ਤੁਸੀਂ ਦੇਖ ਸਕਦੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਲੰਗਰ ਹਾਲ ਬਾਬਾ ਆਪਣਾ ਪਿੰਡ ਬੱਗੇ ਵਾਲਾ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਜੋ ਵੀ ਹਾਲਾਤ ਨੇ ਉਹ ਸਾਰੀ ਗੱਲਬਾਤ ਕਰਾਂਗੇ। ਆਜੋ ਵੀਰ ਜੀ, ਅੱਗੇ ਆਜੋ। ਸੋ ਜੋ ਵੀ ਇੱਥੇ ਲੰਗਰ ਪਾਣੀ ਚੱਲ ਰਿਹਾ ਹੈਗਾ, ਪਿੱਛੇ ਮੈਡੀਕਲ ਕੈਂਪ ਚੱਲ ਰਿਹਾ ਔਰ ਨਾਲ ਜਿਹੜਾ ਪ੍ਰਸ਼ਾਦਾ ਤਿਆਰ ਹੋ ਰਿਹਾ, ਇੱਥੋਂ ਪ੍ਰਸ਼ਾਦਾ ਪੱਕ ਕੇ ਜਿਹੜਾ ਇੱਥੋਂ ਨਾਲ ਹੀ ਪਿੱਛੇ ਬੰਨ੍ਹ ਦੇ, ਕਿਉਂਕਿ ਬੰਨ੍ਹ ਨੇ ਇਹ ਸਾਹਮਣੇ ਤੁਸੀਂ ਪਿੱਛੇ ਬੰਨ੍ਹ ਦੇਖ ਸਕਦੇ ਹੋ, ਸਾਹਮਣੇ ਬੰਨ੍ਹ ਤੇ ਬੰਨ੍ਹ ਤੋਂ ਅੰਦਰ ਜਿਹੜਾ ਵੱਡੇ ਪੱਧਰ ਤੇ ਜਿਹੜਾ ਰਾਹ ਸਮੱਗਰੀ ਹੈ, ਜਿਹੜਾ ਲੰਗਰ ਪਾਣੀ ਉਹ ਪੱਕ ਕੇ ਅੰਦਰ ਜਾਂਦਾ ਹੈਗਾ। ਸੋ ਇੱਥੇ ਆਪਾਂ ਗੱਲਬਾਤ ਵੀ ਕਰ ਲਾਂਗੇ ਜੋ ਹਾਲਾਤ ਨੇ, ਤਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਪਹਿਲਾਂ ਆਪਾਂ ਡਾਕਟਰੀ ਟੀਮ ਨਾਲ ਗੱਲਬਾਤ ਕਰ ਲਈਏ ਇੱਕ ਵਾਰੀ, ਜੋ ਇੱਥੇ ਮੌਕੇ ਦੀ ਗੱਲਬਾਤ ਹੈਗੀ, ਜੋ ਹਾਲਾਤ ਨੇ ਸੋ ਸਾਰੇ ਵਿਖਾ ਦਿੰਦੇ। ਇੱਧਰ ਜਲ ਪਾਣੀ ਚੱਲ ਰਿਹਾ ਹੈਗਾ, ਨਾਲ ਸਿੰਘ ਪ੍ਰਸ਼ਾਦਾ ਛਕ ਰਹੇ ਆ ਤੇ ਨਾਲ ਜਿਹੜਾ ਪ੍ਰਸ਼ਾਦਾ ਦੂਸਰੀ ਸਾਈਡ ਤੇ ਬਣ ਰਿਹਾ, ਪੱਕ ਰਿਹਾ ਹੈਗਾ, ਸਾਰੀ ਗੱਲਬਾਤ ਕਰਾਵਾਂਗੇ। ਤੁਸੀਂ ਇਸ ਸਾਈਡ ਤੇ ਵੀ ਤਸਵੀਰਾਂ ਦੇਖ ਸਕਦੇ ਜੇ, ਇਹ ਸਾਡੇ ਬਜ਼ੁਰਗ ਨੌਜਵਾਨ ਜਿਹੜੇ ਸੇਵਾ ਕਰ ਰਹੇ ਹੈਗੇ, ਇੱਧਰ ਜਿਹੜਾ ਲੰਗਰ ਪੱਕ ਰਿਹਾ ਹੈਗਾ। ਸੋ ਇੱਥੇ ਆਪਾਂ ਗੱਲਬਾਤ ਵੀ ਕਰ ਲਾਂਗੇ। ਸਰ ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਡੀਕਲ ਕੈਂਪ ਵੀ ਲੱਗਾ ਹੋਇਆ ਸਿਹਤ ਵਿਭਾਗ ਵੱਲੋਂ, ਸੀਐਸਸੀ ਮਮਦੋਟ ਵੱਲੋਂ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ। ਸਾਡੀਆਂ ਭੈਣਾਂ ਡਾਕਟਰ ਸਾਹਿਬਾਨ ਬੈਠੇ, ਆਪਾਂ ਗੱਲਬਾਤ ਕਰ ਲੈਂਦੇ ਹਾਂ।
ਪਸ਼ੂ ਪਾਲਣ ਵਿਭਾਗ ਵੱਲੋਂ ਜਿਹੜਾ ਕੈਂਪ ਲੱਗਾ ਹੋਇਆ ਇੱਥੇ ਫਿਰੋਜ਼ਪੁਰ ਵੱਲੋਂ, ਸੋ ਇੱਥੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਦੱਸਿਓ ਜੀ ਇੱਥੇ ਕਿਸ ਤਰ੍ਹਾਂ ਦਾ ਕੈਂਪ ਵਗੈਰਾ ਜਿਹੜਾ ਰਾਹਤ ਕੈਂਪ ਲੱਗਾ ਹੋਇਆ?
ਅ, ਸਰਕਾਰ ਵੱਲੋਂ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਕਿਸੇ ਤਰ੍ਹਾਂ ਦੀ ਬਿਮਾਰੀ, ਜਿਵੇਂ ਕੱਲ੍ਹ ਅੱਜ ਕੱਲ੍ਹ ਪਾਣੀ ਆਉਣ ਦੇ ਕਰਕੇ ਰੈਸ਼ਿਜ਼, ਖਾਰਸ਼ ਵਗੈਰਾ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਆ, ਅੱਖਾਂ ਖਰਾਬ ਹੋਣ ਦੀ, ਉਹ ਹਰ ਤਰ੍ਹਾਂ ਦਾ ਟਰੀਟਮੈਂਟ ਅਵੇਲੇਬਲ ਕਰਾਇਆ ਜਾਂਦਾ ਹੈ।
ਠੀਕ
ਇਸ ਤੋਂ ਬਿਨਾਂ ਜੇ ਕੋਈ ਸੀਰੀਅਸ ਕੇਸ ਆਉਂਦਾ ਤੇ ਉਹ ਸਾਡੇ ਕੋਲੇ ਐਂਬੂਲੈਂਸ ਅਵੇਲੇਬਲ ਹੈਗੀਆਂ, ਅਸੀਂ ਉਹਦੇ 'ਤੇ ਉਹਨਾਂ ਨੂੰ ਰੈਫਰ ਕਰਕੇ ਡਿਸਟ੍ਰਿਕਟ ਹਸਪੀਟਲ ਪਹੁੰਚਾ ਦਿੰਦੇ ਹਾਂ।
ਠੀਕ ਹੈ ਸਰ। ਇਹ ਪੀਐਸਸੀ ਮਮਦੋਟ ਵੱਲੋਂ ਕਿਉਂ ਇੱਥੇ ਲੋਕਲ ਨਹੀਂ ਹੈਗੇ ਸਰ?
ਹਾਂਜੀ। ਅ, ਨਹੀਂ ਸਰ, ਇਹ ਜਿਹੜਾ ਏਰੀਆ ਨਾ ਸੀ ਐਚ ਸੀ ਮਮਦੋਟ ਦੇ ਅੰਡਰ ਆਉਂਦਾ ਹੈ ਤੇ ਉਹ ਫਿਰ ਸਾਨੂੰ ਸਾਰਾ ਕਵਰ ਕਰਨਾ ਪੈਂਦਾ।
ਓਕੇ ਓਕੇ, ਤੁਹਾਨੂੰ ਕਰਨਾ ਪੈਂਦਾ ਸਾਰੇ ਥਾਂ ਦੇ ਪੀਐਸਸੀ ਮਮਦੋਟ ਦਾ ਥਰੂ ਹੈ।
ਹਾਂਜੀ। ਅ, ਨਹੀਂ, C H C Mamdot, ਹਾਂਜੀ, ਸੀ ਐਚ ਸੀ ਮਮਦੋਟ ਦੇ ਅੰਡਰ ਆਉਂਦਾ, ਉਸ ਕਰਕੇ ਸਾਨੂੰ ਸਾਰਾ ਕਵਰ ਕਰਨਾ ਪੈਂਦਾ।
C S A, okay ਓਕੇ, ਠੀਕ ਹੈ, thank you sir.
ਹਾਂਜੀ।
ਇੱਧਰ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਬਾਈ ਜੀ ਹੁਣਾਂ ਨਾਲ। ਬਾਈ ਜੀ, ਆਪਣਾ ਨਾਮ ਦੱਸ ਦਿਓ ਤੇ ਕਿਹੜੀ ਆਪਣਾ ਕਿਹੜੇ ਮਹਿਕਮੇ ਦੇ?
ਮੈਂ ਜੀ ਪਸ਼ੂ ਪਾਲਣ ਮਹਿਕਮੇ ਵਿੱਚ ਰਵਿੰਦਰ ਸਿੰਘ ਵੈਟਰਨਰੀ ਇੰਸਪੈਕਟਰ, ਇਹ ਸਾਡੇ ਵੈਟਰਨਰੀ ਅਫਸਰ ਨੇ ਜੀ ਨੀਰਜ ਗਰੋਵਰ ਜੀ।
ਓਕੇ,
ਅਸੀਂ ਪਸ਼ੂ ਪਾਲਣ ਦੇ ਮਹਿਕਮੇ ਦੇ ਵਿਭਾਗ ਵੱਲੋਂ ਇੱਥੇ ਕੈਂਪ ਲਾਇਆ ਹੋਇਆ। ਜੋ ਵੀ ਪਸ਼ੂਆਂ ਦੇ ਕੋਈ ਵੀ ਸੱਟ ਵਗੈਰਾ ਲੱਗ ਰਹੀ ਆ ਜਾਂ ਜੋ ਉਹਨਾਂ ਦਾ ਇਲਾਜ ਹੈ, ਉਹਦੇ ਲਈ ਸਾਨੂੰ ਡਿਪਟੀ ਡਾਇਰੈਕਟਰ ਵੱਲੋਂ ਹਦਾਇਤਾਂ ਹੋਈਆਂ ਹੋਈਆਂ ਨੇ ਫਿਰੋਜ਼ਪੁਰ ਤੋਂ, ਅਸੀਂ ਉਹਨਾਂ ਦਾ ਇਲਾਜ ਕਰ ਰਹੇ ਹਾਂ ਜੀ।
ਠੀਕ ਹੈ।
ਸਾਡੇ ਨਾਲ ਸਾਡੇ ਅਫਸਰ ਸਾਹਿਬਾਨ ਤੇ ਅਸੀਂ ਇੰਸਪੈਕਟਰ ਸਾਹਿਬਾਨ ਹੈਗੇ ਹਾਂ ਸਾਰੇ, ਅਸੀਂ ਇਹਨਾਂ ਦਾ ਇਲਾਜ ਕਰ ਰਹੇ ਹਾਂ। ਜੋ ਵੀ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ, ਉਹ ਲੋਕਾਂ ਦੀ ਮਦਦ ਕਰ ਰਹੇ ਹਾਂ।
ਕੋਈ ਟ੍ਰੈਜਡੀ ਵਗੈਰਾ ਪਸ਼ੂਆਂ ਦੇ ਵਿੱਚ ਹਾਲੇ ਤੱਕ?
ਨਹੀਂ, ਹਜੇ ਆਪਣੇ ਇੱਥੇ ਨਹੀਂ ਕੁਝ ਵੀ ਨਹੀਂ ਹੋਇਆ ਜੀ। ਇੱਥੇ ਨਾਰਮਲੀ ਕੁਝ ਜਿਵੇਂ ਬੁਖਾਰ ਵਗੈਰਾ ਜਾਂ ਖਾਣ ਪੀਣ ਦੀ ਦਿੱਕਤ ਚੱਲ ਰਹੀ ਹੈ ਪਸ਼ੂਆਂ ਦੇ ਵਿੱਚ, ਉਹਦਾ ਅਸੀਂ ਇਲਾਜ ਕਰ ਰਹੇ ਹਾਂ ਜੀ।
ਠੀਕ। ਕੋਈ ਮਹਿਕਮੇ ਵੱਲੋਂ ਜਿਹੜੇ ਰੈਸਕਿਊ ਕੀਤੇ ਪਸ਼ੂ, ਉਸ ਤਰ੍ਹਾਂ ਮਹਿਕਮੇ ਦਾ ਪ੍ਰਬੰਧ ਹੈਗਾ ਕਿ ਨਹੀਂ ਹੈਗਾ ਜੀ? ਮਤਲਬ ਜੇ ਆਪਾਂ ਪਸ਼ੂ ਪਾਲਣ ਮਹਿਕਮੇ
ਹਾਂਜੀ, ਰੈਸਕਿਊ ਦਾ ਜੀ ਅਸੀਂ ਰੈਸਕਿਊ ਲਈ ਰੈਸਕਿਊ ਨਹੀਂ ਕਰ ਰਹੇ, ਜੋ ਰੈਸਕਿਊ ਹੋ ਕੇ ਆ ਰਹੇ ਸੀ ਉਹਨਾਂ ਦੇ ਇਲਾਜ ਕਰ ਰਹੇ ਹਾਂ ਜੀ।
ਇਲਾਜ ਕਰ ਰਹੇ ਹਾਂ।
ਹਾਂਜੀ, ਇਲਾਜ ਕਰਨ ਵਾਸਤੇ ਅਸੀਂ ਅਵੇਲੇਬਲ ਹਾਂ ਜੀ ਚੌਵੀ ਘੰਟੇ।
ਹਾਂ,
ਰੈਸਕਿਊ ਕਰ ਰਹੇ, ਰੈਸਕਿਊ ਕਰ ਰਹੀ ਹੈ ਪ੍ਰਸ਼ਾਸਨ ਕਰ ਰਿਹਾ ਜੀ ਦੂਜਾ।
ਐਨਡੀਆਰਐਫ ਟੀਮ ਪ੍ਰਸ਼ਾਸਨ।
ਹਾਂਜੀ, ਪ੍ਰਸ਼ਾਸਨ ਕਰ ਰਿਹਾ।
ਠੀਕ ਹੈ ਭਾਈ, thank you. ਹਾਂ, ਓਕੇ। ਸੋ ਇੱਥੇ ਆ ਤੇ ਆਪਾਂ ਹਾਲਾਤ ਹੋਰ ਵੀ ਤੁਹਾਨੂੰ ਦਿਖਾ ਦਿੰਦੇ ਆ ਜੋ ਪ੍ਰਸ਼ਾਦਾ ਇੱਧਰ ਬਣ ਰਿਹਾ ਹੈਗਾ, ਸਾਰੀ ਗੱਲਬਾਤ ਆਪਾਂ ਕਰਾ ਦਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਾਡੇ ਜਿਹੜੇ ਭਰਾ, ਸਾਡੇ ਨੌਜਵਾਨ ਜਿਹੜੇ ਪ੍ਰਸ਼ਾਦਾ ਪਕਾ ਰਹੇ ਹੈਗੇ ਆ, ਜਿਹੜਾ ਸਬਜ਼ੀ ਭਾਜੀ ਦੀ ਤਿਆਰੀ ਕਰ ਰਹੇ ਆ। ਸੋ ਨਾਲ ਆ ਸਾਡੀਆਂ ਮਾਤਾਵਾਂ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜਾ ਆਪਣਾ ਜਲ ਪਾਣੀ, ਲੰਗਰ ਪਾਣੀ ਦਾ ਜਿਹੜਾ ਤਿਆਰੀ ਕਰ ਰਹੇ ਆ ਪ੍ਰਸ਼ਾਦਿਆਂ ਦੀਆਂ। ਸੋ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਾਈ ਜੀ ਹੁਣੀ ਜਿਹੜੀਆਂ ਸੇਵਾਵਾਂ ਕਰ ਰਹੇ ਹੈਗੇ ਆ, ਜਿਹੜਾ ਸਬਜ਼ੀ ਵਗੈਰਾ ਹੁਣ ਬਣ ਰਹੀ ਹੈਗੀ ਹੈ ਤੇ ਜਿਹੜੀ ਅੱਗੇ ਹੜ੍ਹ ਰਾਹਤ ਕੇਂਦਰਾਂ ਤੋਂ ਅੱਗੇ ਜਿਹੜਾ ਜਿਹੜੇ ਅੱਗੇ ਜਿਹੜੇ ਪੀੜਤ ਲੋਕ ਹਨ ਜਾਂ ਪ੍ਰਭਾਵਿਤ ਲੋਕ ਹਨ, ਉਹਨਾਂ ਦੇ ਘਰਾਂ ਤੱਕ ਪਹੁੰਚਾਈ ਜਾਊਗੀ, ਜਾਂ ਜਿਹੜੇ ਇੱਥੇ ਲੋਕ ਆਉਂਦੇ ਆ ਉਹ ਪ੍ਰਸ਼ਾਦਾ ਛਕਦੇ ਹੈਗੇ। ਸੋ ਇੱਧਰ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਾਈ ਜੀ ਹੁਣੀ ਸੇਵਾ ਕਰ ਰਹੇ ਆ ਤੇ ਨਾਲ ਆਪਾਂ ਸਾਰੀ ਗੱਲਬਾਤ ਵੀ ਇੱਥੇ ਕਰ ਲਾਂਗੇ ਜੋ ਜੋ ਹਾਲਾਤ ਨੇ, ਕਿਸ ਤਰ੍ਹਾਂ ਇੱਥੇ ਪ੍ਰਬੰਧ ਚੱਲ ਰਹੇ ਹੈਗੇ ਆ। ਬਾਬਾ ਦਿਲਬਾਗ ਸਿੰਘ ਜੀ ਆਪਣੇ ਨਾਲ, ਗੁਰਦੁਆਰਾ ਬਾਬਾ ਰਾਮ ਲਾਲ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂ, ਮਹਾਂਪੁਰਖੋ, ਇੱਥੇ ਜਿਹੜੀ ਸੇਵਾ ਚੱਲ ਰਹੀ ਹੈ ਜੀ, ਕੀ ਕਹਿਣਾ ਚਾਹੁੰਦੇ ਇਸ ਦੇ ਬਾਰੇ?
ਇਹ ਜੀ ਲੰਗਰ ਜਿਹੜਾ ਹੜ੍ਹ ਪੀੜਤਾਂ ਵਾਸਤੇ ਲੰਗਰ ਚੱਲਦਾ ਜੀ, ਇੱਥੇ ਸੰਗਤ ਪਿੰਡ ਬੱਗੇ ਵਾਲਾ, ਬੰਨ ਵਾਲਾ, ਬੰਨ ਵਾਲਾ ਬੱਗੇ ਵੱਜਦਾ ਨਾ, ਬੰਨ ਵਾਲਾ ਬੱਗੇ ਵਾਲਾ, ਤੇ ਸਾਰਿਆਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਜਿਹੜੇ ਸਾਧੂ ਮਹਾਤਮਾ ਇੱਥੇ ਸੰਗਤਾਂ ਵਾਸਤੇ ਗੁਰਦੁਆਰਾ ਬਾਬਾ ਰਾਮ ਲਾਲ ਜੀ, ਉਹਨਾਂ ਦਾ ਵੀ ਨਾਲ ਇੱਥੇ ਸਹਿਯੋਗ।
ਹਾਂਜੀ ਹਾਂਜੀ, ਬੱਗਿਆਂ ਵਾਲਾ। ਠੀਕ ਹੈ, ਹਾਂਜੀ
ਤੇ ਜ਼ਿਆਦਾ ਹੀ ਨਗਰ ਵਾਲਿਆਂ ਸਲਾਹ ਕਰਕੇ ਦੋਵਾਂ ਨੇ ਅੱਗੇ ਵੀ ਜਦੋਂ ਕੋਈ ਹੜ੍ਹ ਪੀੜਤਾਂ ਦਾ ਆਉਂਦਾ ਸੀ, ਅਸੀਂ ਨਾਲ ਨਗਰ ਦੇ ਨਾਲ ਹੜ੍ਹ ਗਿਆ ਇੱਥੇ ਨਗਰ ਨਾਲ ਅਸੀਂ ਰਲ ਕੇ ਸਲਾਹ ਕਰਕੇ ਫਿਰ ਲੰਗਰ ਲਾਉਣੇ ਆ ਜੀ।
ਹਾਂਜੀ, ਹੂੰ, ਠੀਕ ਹੈ,
ਅੱਗੇ ਵੀ ਅਸੀਂ ਲੰਗਰ ਲਾਇਆ, ਜਦੋਂ ਪਿੱਛੋਂ ਪਾਣੀ ਆਇਆ ਸੀ ਉਦੋਂ ਬਾਅਦ ਛੱਡ ਨਹੀਂ ਸਾਡਾ ਪਿਆ, ਉਦੋਂ ਹੀ ਉੱਥੇ ਢਾਰ ਤੇ ਲਾ ਲਿਆ ਸੀ।
ਹੂੰ ਹੂੰ,
ਤੇ ਹੁਣ ਚਲੋ ਬੜੀ ਮਹਾਰਾਜ ਨੇ ਕਿਰਪਾ ਕਿਰਪਾ ਕੀਤੀ ਨਗਰ ਤੇ, ਇਹਨਾਂ ਨੇ ਆ ਸ਼ੈੱਡ ਪਾ ਲਿਆ ਜੀ, ਉਦੋਂ ਜ਼ਿਆਦਾ ਵਧੀਆ ਹੋ ਗਿਆ ਜੀ।
ਹਾਂਜੀ,
ਹੁਣ ਇੱਥੇ ਸਾਰੇ ਇਕੱਠੇ ਹੋਏ ਨੇ ਜੀ, ਲਾਉਣਾ ਤੇ ਲੰਗਰ ਹੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਇੱਥੇ ਇਹਨਾਂ ਵੀ ਆ ਜਾਂਦੇ ਆਉਂਦੇ ਜਿਹੜੇ ਆ ਉਹ ਇੱਥੇ ਸਾਰੇ ਭੈਣ ਭਰਾ ਬਹਿ ਜਾਂਦੇ ਆ, ਤੇ ਜ਼ਿਆਦੇ ਇੱਥੇ ਸਾਰੇ ਲੀਡਰ ਸਾਰੇ ਆਉਂਦੇ ਇੱਥੋਂ ਹੋ ਕੇ ਜਾਂਦੇ ਆ।
ਹੂੰ ਹੂੰ ਹੂੰ
ਤੇ ਬਾਕੀ ਗੱਲ ਇਹੋ ਹੀ ਆ ਵੀ ਜਿਹੜਾ ਦਾਣਾ ਦੂਣਾ ਆਏ ਗਿਆਂ ਵਾਸਤੇ ਦਿੰਦੇ ਆ, ਉਹ ਚੱਕਰ ਦੋ ਆ ਵੀ ਜਦੋਂ ਦੇ ਇੱਥੇ ਵੇਖੀਦਾ ਵੀ ਜਿਹੜਾ ਇੱਕ ਆਹ ਨਗਰ ਆ ਜਾਂ ਮੁੱਠੇ ਵਾਲਾ ਨਗਰ, ਦੋ ਤਿੰਨ ਨਗਰ ਨੇ, ਨੇ ਸਾਰਿਆਂ ਦੀਆਂ ਜ਼ਮੀਨਾਂ ਪਾਰ ਆ ਆਮ ਚੱਕ।
ਹੂੰ ਹੂੰ ਆਮ ਚੱਕ ਦੇ ਵੀ ਇਸ ਤਰ੍ਹਾਂ ਹੀ ਹੈ। ਹਾਂ, ਬਿਲਕੁਲ ਜੀ, ਬਿਲਕੁਲ।
ਉਹ ਜਦੋਂ ਇੱਥੇ ਕੋਈ ਆਉਂਦੇ ਆ, ਉਹਨਾਂ ਨੂੰ ਆਂਦਾ ਵੀ ਇਹ ਕੁਰਸੀਆਂ ਡਾਹ ਕੇ ਬੈਠੇ ਆ, ਇਹ ਕਿਤੇ ਵਿਹਲੇ ਬੈਠੇ ਆ।
ਹੂੰ, ਵਿਹਲੇ ਬੈਠੇ ਆ।
ਹੁਣ ਹੁਣ ਪਿੰਡ ਥੋੜ੍ਹਾ ਛੱਡ ਜਾਣਾ, ਹੁਣ ਜ਼ਮੀਨਾਂ ਦੇ ਪਾਰ ਆ, ਇੱਕ ਵੱਡੋਂ ਹੀ ਪਿੰਡ ਦੀਆਂ ਪਾਰ ਆ।
ਬਿਲਕੁਲ ਜੀ, ਹੂੰ, ਬਿਲਕੁਲ ਜੀ,
ਉਹ ਜੇ ਆਖੀ ਦਾ ਦਾਣੇ ਦੂਣੇ ਵਾਲੇ ਕਿਸੇ ਨੂੰ ਸਮਝਾਈਦਾ, ਤੇ ਜਿਹੜੇ ਉਧਰੋਂ ਦਾਨੀ ਆਉਂਦੇ ਆ, ਉਹ ਪਤਾ ਨਹੀਂ ਕੀ ਜਿਹੜੇ ਬੰਦੇ ਅੱਗੇ ਚੇਅਰਮੈਨ ਬਣੇ ਆ, ਪ੍ਰਧਾਨ ਬਣੇ ਫਿਰਦੇ ਆ, ਉਹਨਾਂ ਦੇ ਮੋਢੇ ਤੇ ਰੱਖੀ ਫਿਰਦੇ ਆ, ਜਿੱਥੇ ਉਹ ਆਉਂਦੇ ਉੱਥੇ ਇਹ ਜਾਂਦੇ ਆ।
ਹਾਂ, ਬਿਲਕੁਲ ਜੀ। ਹੂੰ ਹੂੰ,
ਤੇ ਸੰਗਤ ਵਾਲੀ ਗੱਲ ਉਹ ਤੇ ਮੰਨਦਾ ਹੀ ਕੋਈ ਨਹੀਂ ਦਾ।
ਹਾਂ
ਤੇ ਬਾਕੀ ਦੂਜੀ ਗੱਲ ਆ, ਜਿਹੜੇ ਬਾਬੇ ਆ ਕਾਰ ਸੇਵਾ ਵਾਲੇ, ਹੁਣ ਕੱਲੀਆਂ ਰੋਟੀਆਂ ਦੀ ਤੇ ਕੋਈ ਨਹੀਂ, ਰੋਟੀਆਂ ਸੰਗਤ ਦੀਆਂ ਹੀ ਆ, ਆਪਾਂ ਕਿਹੜਾ ਕੋਲੋਂ ਲਿਆਉਣੇ ਆ।
ਹੂੰ, ਹਾਂ
ਵੀ ਦਾਲ ਪ੍ਰਸ਼ਾਦਾ ਗੱਡੀਆਂ ਤੇ ਲਾ ਕੇ ਤੁਰੇ ਫਿਰਦੇ ਆ, ਉਹ ਲੰਗਰ ਲੰਗਰ ਤੇ ਸੰਗਤ ਲਾਉਣ ਡਿੱਠੀ ਆ।
ਹਾਂ, ਲੰਗਰ ਜਿਹੜਾ। ਬਿਲਕੁਲ ਜੀ, ਬਿਲਕੁਲ।
ਤੇ ਚਲੋ ਜੇ ਇਹਨਾਂ ਦੀ ਸਹਾਇਤਾ ਕਰਨੀ ਆ, ਬਾਬਿਆਂ ਕੋਲ ਮਾਇਆ ਹੈਗੀ ਸਾਰਿਆਂ ਕੋਲੇ, ਵੱਡੇ ਵੱਡੇ ਕਾਰ ਇੱਟਾਂ ਚਾਰ ਘੱਟ ਲਾ ਲਾਂਦੇ ਸੀ।
ਹੂੰ ਹੂੰ, ਬਿਲਕੁਲ ਜੀ, ਬਿਲਕੁਲ।
ਤੇ ਦੋ ਤਿੰਨ ਸਾਲ ਚਲੋ ਲੋਕ ਦੱਬੇ ਜੇ ਪਏ, ਇਹਨਾਂ ਦਾ ਕਣਕ ਝੋਨਾ ਕਣਕ ਝੋਨਾ ਦਾ ਕਰਾਈਏ ਜਾਂ ਕਣਕ ਬਜਾਈਏ।
ਹੂੰ, ਹਾਂ, ਬਿਲਕੁਲ ਜੀ, ਬਿਲਕੁਲ।
ਜਾਂ ਵੀ ਆਹ ਮੁੱਠੇ ਵਾਲੇ ਉਦੋਂ ਪਾਣੀ ਆ ਗਿਆ, ਇਹ ਤੋਂ ਬਾਬੇ ਘਰਿਆਲੇ ਵਾਲੇ ਬਾਬੇ ਤਾਰਸ ਨੇ ਕਿਹਾ ਵੀ ਬਾਬਾ ਜੀ ਮੁੱਠੇ ਵਾਲੇ ਤਰ੍ਹਾਂ ਪੈਲੀ ਪੰਜ ਛੇ ਕਿੱਲੇ, ਤੇ ਚਲੋ ਸੰਗਤ ਦੇ ਸਹਿਯੋਗ ਦੇ ਨਾਲ ਬਾਬਾ ਜੀ ਉਹ ਪੈਲੀ ਕਰਾ ਕੇ ਗਏ ਮੁੱਠੇ ਵਾਲੇ।
ਹੂੰ, ਹਾਂ ਹਾਂ, ਟਰੈਕਟਰ ਵਗੈਰਾ ਵੀ ਕਾਫੀ, ਡੀਜ਼ਲ ਵਗੈਰਾ ਵੀ ਸੇਵਾ ਕਾਫੀ ਚੱਲੀ ਗਿਆ ਕੰਮ।
ਆ ਚੱਲੀ ਗਏ, ਪਰ ਉਹ ਪੈਸਾ ਉਹ ਵੀ ਸੰਗਤ ਦਾ ਸੀ, ਬਾਬੇ ਦਾ ਨਹੀਂ, ਪਰ ਬਾਬੇ ਦਾ ਬਸ ਸਹਿਯੋਗ ਸੀ।
ਹਾਂ, ਬਿਲਕੁਲ ਜੀ, ਬਿਲਕੁਲ। ਜੋ ਹੱਲਾਸ਼ੇਰੀ ਹੋ ਜਾਂਦੀ ਜੀ, ਆਸ਼ੀਰਵਾਦ ਹੋ ਜਾਂਦਾ।
ਹਾਲਾ ਹੁਣ ਵੀ ਬਾਬੇ ਜਿਹੜੇ ਵੱਡੇ ਵੱਡੇ ਬਾਬੇ ਆ, ਇੰਨੇ ਇੰਨੇ ਗੱਡੀਆਂ ਲਈ ਫਿਰਦੇ ਆ, ਇੰਨੇ ਦੇ ਨਾਲ ਚੇਲੇ ਲਈ ਫਿਰਦੇ ਆ।
ਹੂੰ,
ਹੁਣ ਤੇ ਬਾਬੇ ਦੇ ਚੈਨਲ ਹੀ ਬਾਬੇ ਆਪਦੇ ਲਈ ਫਿਰਦੇ ਆ, ਕਈਆਂ ਬਾਬਿਆਂ ਦੇ ਚੈਨਲ ਹੀ ਆਪਦੇ ਆ, ਦੂਜੇ ਚੈਨਲ ਤੇ ਮੰਨਦੇ ਹੀ ਨਹੀਂ ਉਹ।
ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂ, ਮੰਨਦੇ ਨਹੀਂ, ਬਿਲਕੁਲ।
ਤੇ ਅਸੀਂ ਤੇ ਆਨੇ ਆ ਵੀ ਬਾਬਿਆਂ ਨੂੰ ਚਾਹੀਦਾ ਵੀ ਕਣਕ ਕੋਈ ਪਿੰਡ ਵੰਡ ਲੈਣ, ਜਿਹੜਾ ਸਾਨੂੰ ਦੇਣਾ ਸਾਨੂੰ ਵੀ ਦੇ ਦੇਣ, ਅਸੀਂ ਵੀ ਨਾਲ ਸਹਿਯੋਗ ਦੇਵਾਂਗੇ।
ਹਾਂ, ਹੂੰ,
ਠੀਕ, ਟਰੈਕਟਰ ਸਾਡੇ ਕੋਲ ਆਪਦਾ ਹੈਗਾ, ਤੇ ਰਲ ਮਿਲ ਕੇ ਕੰਮ ਚੱਲਣਾ।
ਹੂੰ,
ਲੋਕ ਬੜੇ ਤੰਗ। ਕੱਲ੍ਹ ਮੈਂ ਗਿਆ ਬੇੜੇ ਤੇ ਚੜ੍ਹ ਕੇ ਤੇ ਬੜਾ ਮੰਦਾ, ਲੋਕਾਂ ਦੀਆਂ ਮੱਝਾਂ ਅੰਦਰ ਬੱਧੀਆਂ ਤੇ ਲੋਕ ਕੋਠਿਆਂ ਤੇ ਚੜੇ ਆ, ਬੜੀ ਜ਼ਿੰਦਗੀ ਖਰਾਬ। ਮੈਂ ਤੇ ਕੱਲ ਵੇਖ ਕੇ ਆਇਆ, ਦੋ ਢਾਈ ਘੰਟੇ ਮੈਂ ਦਰਿਆ ਹੀ ਰਿਹਾ, ਪਰ ਲੋਕਾਂ ਦਾ ਕੋਈ ਪੱਤਰਕਾਰ ਜੀ ਕੋਈ ਦੋ ਚਾਰ ਸਾਲ ਪੈ ਜਾਂਦੇ ਨਾ ਤੇ ਮਾੜਾ ਜਿਹਾ ਸਾਹ ਸੌਖਾ ਆ ਜਾਂਦਾ।
ਹਾਲਾਤ। ਹਾਂ, ਬਿਲਕੁਲ ਜੀ,
ਹੁਣ ਸਾਲ ਤੇ ਇੱਕ ਹੀ ਪਿਆ ਤੇ ਆ ਦੂਜਾ ਲਾਇਆ, ਉਹਦਾ ਝੋਨਾ ਫੱਬਿਆ ਸੀ।
ਬਿਲਕੁਲ
ਤੇ ਹੁਣ ਗਾਂਹ ਸਰਕਾਰਾਂ ਵੀ ਜਿਹੜੀਆਂ ਸਤਿ ਸ੍ਰੀ ਅਕਾਲ ਹੀ ਆ, ਕੋਈ ਇੱਥੇ ਕੋਈ ਦਿੰਦੇ ਨਹੀਂ, ਕੋਈ ਲੈਂਦੇ ਨਹੀਂ, ਤੇ ਕੋਈ ਗੱਡੀਆਂ ਇਹਨੂੰ ਭਜਾਈ ਫਿਰਦਾ, ਕੋਈ ਗੱਡੀਆਂ ਇਹਨੂੰ ਭਜਾਈ ਫਿਰਦਾ, ਕਰਦੇ ਕੱਖ ਨਹੀਂ।
ਬਿਲਕੁਲ ਜੀ।
ਆਪਾਂ ਗੱਲ ਮੂੰਹ ਤੇ ਕਵਾਂਗੇ।
ਭੀੜਾਂ ਇਕੱਠੀਆਂ ਹੋਈਆਂ ਜੀ ਬਸ।
ਕੋਈ ਉਹ ਤੇ ਬਾਬਾ ਜੀ ਉਹ ਜੇ ਸਾਡੇ ਮ- ਨਾਲ ਲੀਡਰ ਜਿਹੜੇ ਤੁਰੇ ਫਿਰਦੇ ਆ, ਠੀਕ ਨਹੀਂ, ਬਾਕੀ ਇਹਨਾਂ ਦੇ ਨਹੀਂ ਕੋਈ ਪੱਲੇ ਕੱਖ ਹੈਗਾ ਜੀ।
ਹਾਂ ਹਾਂ, ਬਿਲਕੁਲ ਜੀ, ਹਾਂ ਬਿਲਕੁਲ, ਹਾਂ ਠੀਕ ਹੈ ਜੀ।
ਹਾਂ, ਬਿਲਕੁਲ ਨਹੀਂ।
ਇਹ ਸਨ ਸਾਡੇ ਨਾਲ ਮਹਾਂਪੁਰਖ ਬਾਬਾ ਦਿਲਬਾਗ ਸਿੰਘ ਜੀ, ਗੁਰਦੁਆਰਾ ਬਾਬਾ ਰਾਮ ਲਾਲ ਤੋਂ, ਜਿਹੜੇ ਇੱਥੇ ਰਲ ਮਿਲ ਕੇ ਲੰਗਰ ਦੀਆਂ ਸੇਵਾਵਾਂ ਪਿੰਡ ਬੱਗੇ ਵਾਲੇ 'ਚ ਇੱਥੇ ਲੰਗਰ ਦੀ ਸੇਵਾ ਜਾਂ ਰਲ ਮਿਲ ਕੇ ਇਲਾਕੇ ਦੇ ਨਾਲ ਕਰ ਰਹੇ ਹੈਗੇ। ਬਾਈ ਜੀ, ਨਾਂ ਦੱਸਿਓ ਜੀ ਇੱਕ ਵਾਰੀ ਆਪਣਾ।
ਮੇਰਾ ਨਾਮ ਬਾਈ ਪਰਮਿੰਦਰ ਸਿੰਘ ਆ, ਇਸ ਪਿੰਡ ਦਾ ਵਸਨੀਕ ਬੱਗੇ ਵਾਲੇ ਦਾ ਜੀ।
ਹਾਂਜੀ, ਠੀਕ ਹੈ ਜੀ,
ਇੱਥੇ ਸਾਡੇ ਪਿੰਡ ਬੱਗੇ ਵਾਲੇ ਦੇ ਵਿੱਚ ਜ਼ਮੀਨ ਤਾਂ ਸਾਰੀ ਬੰਨੋਂ ਪਾਰ ਆ ਜੀ, ਤਿੰਨ ਸੌ ਕਿੱਲੇ ਦੇ ਕਰੀਬ ਜ਼ਮੀਨ ਆ ਜੀ ਜਿਹੜੀ ਬ- ਪਰਲੇ ਬੰਨੇ ਆ।
ਠੀਕ।
ਚਲੋ ਅਸੀਂ ਸ਼ੁ- ਇੰਨਾ ਹੀ ਬੜਾ ਸ਼ੁਕਰਗੁਜ਼ਾਰ ਕਰਦੇ ਆ ਕਿ ਸਾਡਾ ਪਿੰਡ ਇੱਧਰ ਆ, ਸੁੱਕੇ ਤੇ ਹਾਂ, ਘਰ ਇੱਧਰ ਆ, ਅਸੀਂ ਸੁੱਕੇ ਤੇ ਬੈਠੇ ਆ।
ਹਾਂ, ਘਰ ਘਰ ਸੁੱਕੇ। ਹੂੰ
ਜਿਹੜੇ ਲੋਕ ਉੱਧਰ ਪਾਣੀ 'ਚ ਬੈਠੇ ਆ ਉਹਨਾਂ ਦੀ ਸਾਡੇ ਨਾਲ ਵੀ ਹਾਲਤ ਮੰਦੀ ਆ, ਪਰ ਹਾਲਤ ਸਾਡੀ ਵੀ ਬੜੀ ਮੰਦੀ ਆ, ਕਿਉਂਕਿ ਜੇ ਘਰੇ ਸਾਡੇ ਦਾਣੇ ਨਾ ਇਹਨਾਂ ਲੋਕਾਂ ਦੇ ਹੋਣਗੇ ਤੇ ਇਹ ਮਤਲਬ ਕਿ ਸੁੱਕੇ ਤੇ ਬਹਿ ਕੇ ਕੀ ਕਰ ਲੈਣਗੇ? ਕਿਉਂਕਿ ਜ਼ਮੀਨਾਂ ਤੇ ਇਹਨਾਂ ਦੀਆਂ ਉੱਧਰ ਨੇ। ਐਡਾ ਸੋਹਣਾ ਫੱਬਿਆ ਝੋਨਾ, ਹੁਣ ਸਾਰਾ ਖਰਚਾ ਤਾਂ ਕਰ ਲਿਆ ਸੀ, ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਏਕੜ ਖਰਚਾ ਕਰ ਲਿਆ ਸੀ। ਵੇਖੋ ਜੀ, ਸਾਡੇ ਨਗਰ ਦੀ ਫਿਰ ਵੀ ਬੜੀ ਸ਼ਾਬਾਸ਼ ਆ ਕਿ ਜ਼ਮੀਨ ਸਾਰੀ ਉੱਧਰ ਹੋਣ ਦੇ ਬਾਵਜੂਦ, ਡੁੱਬਿਆਂ ਦੇ ਬਾਵਜੂਦ ਵੀ ਅਸੀਂ ਇੱਥੇ ਸਾਰਾ ਲੰਗਰ ਮਤਲਬ ਕਿ ਪ੍ਰਬੰਧ ਕਰੀ ਬੈਠੇ ਆ। ਨਾਲ ਸਾਡੇ ਅ, ਬਾਬਾ ਰਾਮ ਲਾਲ ਗੁਰਦੁਆਰੇ ਤੋਂ ਬਾਬਾ ਦਿਲਬਾਗ ਸਿੰਘ ਜੀ ਆ, ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਪਹਿਲੋਂ ਸ਼ੁਰੂਆਤ ਸਾਡੇ ਪਿੰਡ ਦੇ ਸਰਪੰਚ ਸਾਹਿਬ ਨਾਲ ਰਲ ਕੇ ਇਹਨਾਂ ਨੇ ਸ਼ੁਰੂਆਤ ਕੀਤੀ ਤੇ ਚਲੋ ਇੱਥੇ ਵਧੀਆ ਕੰਮ ਚੱਲੀ ਜਾਂਦਾ ਹੈ। ਹਰ ਕਿਸੇ ਨੂੰ ਹੁਣ ਜਿੰਨੀਆਂ ਵੀ ਇੱਥੇ ਸੰਸਥਾਵਾਂ ਆਉਂਦੀਆਂ ਨੇ, ਬਾਬੇ ਆਉਂਦੇ ਆ ਜਾਂ ਜਿਹੜੇ ਬਾਹਰਲੇ ਆਉਂਦੇ ਆ ਲੋਕ ਮ, ਸੇਵਾ ਕਰਨ ਵਾਲੇ, ਹਰ ਕਿਸੇ ਨੂੰ ਪ੍ਰਸ਼ਾਦਾ ਪਾਣੀ ਛਕਾਈਦਾ।
ਹਾਂ, ਸੇਵਾ ਕਰਨ ਵਾਲੇ,
ਜਿੰਨਾ ਪ੍ਰਸ਼ਾਸਨ ਇੱਥੇ ਮੇਨ ਪੁਆਇੰਟ ਬਣਿਆ ਜੀ ਸਾਡਾ, ਇੱਥੇ ਸਾਰਾ ਪ੍ਰਸ਼ਾਸਨ ਵੀ ਪ੍ਰਸ਼ਾਦਾ ਪਾਣੀ ਇੱਥੇ ਛਕਦਾ ਹੈ।
ਬਿਲਕੁਲ।
ਰਾਤ ਨੂੰ ਆਰਮੀ ਵੀ ਇੱਥੇ ਰਹਿੰਦੀ ਆ। ਸੌ ਦੇ ਕਰੀਬ ਮਤਲਬ ਕਿ ਜਿਹੜੇ ਘਰ ਨੇ ਉਹ ਆ ਵੇਖੋ ਸਾਡੇ ਕਮਿਊਨਿਟੀ ਹਾਲ ਬਣਿਆ, ਇੱਥੇ ਰਾਤ ਨੂੰ ਰਹਿੰਦੇ ਆ।
ਹੂੰ
ਜਿੰਨੇ ਜੋਗੇ ਹੈਗੇ ਅਸੀਂ ਪੂਰਾ ਸਹਿਯੋਗ ਕਰਨ ਡਏ ਆ, ਹਾਂਜੀ ਪੂਰਾ ਕਰ।
ਕਰ ਰਹੇ
ਪਰ ਅਸੀਂ ਤਾਂ ਫੇਰ ਵੀ ਜਿਵੇਂ ਬਾਬਾ ਜੀ ਨੇ ਕਿਹਾ ਹੈ, ਅਪੀਲ ਕਰਦੇ ਆ ਵੱਡੇ ਮਹਾਂਪੁਰਖਾਂ ਨੂੰ, ਵੱਡੇ ਵੱਡੇ ਬਾਬਿਆਂ ਨੂੰ ਕਿ ਜਿੰਨਾ ਵੀ ਹੋ ਸਕਦਾ ਜੀ ਉਹ ਸੇਵਾ ਕਰਨ। ਮੈਂ ਤਾਂ ਕਹਿੰਦਾ ਜੀ ਲੀਡਰਾਂ ਨੂੰ ਵੀ, ਲੀਡਰਾਂ ਨੇ ਤਾਂ ਇੱਕੋ ਨਹੀਂ ਕਰਨਾ ਜਿੰਨਾ ਕਰਨਾ।
ਨਾਲ ਲੀਡਰਾਂ ਨੂੰ,
ਮੈਂ ਕਹਿੰਦਾ ਜੀ ਮਹਾਂਪੁਰਖ ਜੇ ਇੱਕ ਇੱਕ ਪਿੰਡ ਵੀ ਗੋਦ ਲੈ ਲੈਣ ਨਾ ਤੇ ਸਾਰਾ ਹੀ ਏਰੀਆ ਕਵਰ ਹੋ ਸਕਦਾ ਹੈ।
ਬਿਲਕੁਲ ਜੀ,
ਲੋਕਾਂ ਨੂੰ ਜੇ ਆਪਾਂ ਠ- ਜੇ ਅਸੀਂ ਇਹਨਾਂ ਬਾਬਿਆਂ ਦੇ ਸਹਿਯੋਗ, ਬਾਬੇ ਵੀ ਸਾਡੇ ਸਹਿਯੋਗ ਨਹੀਂ ਚੱਲਦੇ, ਅਸੀਂ ਇਹਨਾਂ ਨੂੰ ਮਤਲਬ ਕਿ ਜਦੋਂ ਸਾਡੇ ਕੋਲ ਆਉਂਦੇ ਆ ਅਸੀਂ ਇਹਨਾਂ ਨੂੰ ਉਗਰਾਹੀਆਂ ਦਿੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਲੋੜ ਪਈ ਸਾਨੂੰ, ਹੁਣ ਸਾਡੀ ਵੀ ਸਹਾਇਤਾ ਕਰਨ, ਹੁਣ ਆਉਣ ਆ ਕੇ ਤੇ ਇੱਕ ਇੱਕ ਪਿੰਡ ਹੀ ਗੋਦ ਲੈ ਲੈਣਾ ਤੇ ਇਹਨਾਂ ਲੋਕਾਂ ਦੀ ਸਾਰ ਲੈਣ।
ਹੂੰ
ਇਹ ਵੇਖੋ ਜੀ, ਤੇ ਦਸ ਵੀਹ ਮੁੰਡੇ ਇਕੱਠੇ ਹੋ ਕੇ ਬਿਸਕੁਟ ਜਾਂ ਰਸ ਲੈ ਕੇ ਆ ਜਾਣ, ਰ- ਅਸੀਂ ਰੋਟੀ ਖਾ ਕੇ ਗੁਜ਼ਾਰਾ ਕਰ ਲਾਂਗੇ। ਬਿਸਕੁਟ ਰਸਾਂ ਦੀ ਸਾਨੂੰ ਕਲਾਲਾਂ ਦੀ ਨਹੀਂ ਲੋੜ। ਸਾਨੂੰ ਕੀ ਜ਼ਰੂਰਤ ਆ? ਸਾਨੂੰ ਜ਼ਰੂਰਤ ਆ ਇਹਨਾਂ ਲੋਕਾਂ ਨੂੰ ਡਾਈ ਖਾਦ ਦੇਣ, ਇਹਨਾਂ ਨੂੰ ਕ- ਕ- ਕਣਕ ਬਜਾਉਣ, ਇਹਨਾਂ ਦੀ ਇਹਨਾਂ ਦੀਆਂ ਜ਼ਮੀਨਾਂ ਉੱਚੀਆਂ ਨੀਵੀਆਂ, ਇਹਨਾਂ ਨੂੰ ਡੀਜ਼ਲ ਦੇਣ, ਇਹਨਾਂ ਦੀ ਆਰਥਿਕ ਮਦਦ ਕਰਨ।
ਹੂੰ ਪੱਧਰੀਆਂ ਕਰ।
ਜਿਹੜੇ ਮੰਨ ਕੇ ਚੱਲ ਜ਼ਿਮੀਦਾਰ ਨੇ, ਜੇ ਕਿਸੇ ਦਾ ਕਮਰਾ ਡਿੱਗਾ ਉਹਦਾ ਕਮਰਾ ਪਵਾ ਦੇਣ, ਕੋਈ ਇਹੋ ਜਿਹੀ ਸਹਾਇਤਾ ਕਰਨ, ਵਧੀਆ ਸਹਾਇਤਾ ਕਰਨ।
ਹੂੰ
ਦੋ ਦੋ ਚਾਰ ਚਾਰ ਹਜ਼ਾਰ ਰੁਪਈਆ ਇਕੱਠਾ ਕਰਕੇ, ਦੋ ਦੋ ਪੰਡਾਂ ਤੂੜੀ ਦੀਆਂ ਇਕੱਠੀਆਂ ਕਰਕੇ ਟਰਾਲੀ ਤੂੜੀ ਦੀ ਲੈ ਕੇ ਹਰ ਲਰਲ ਕਰਦੇ ਜਿਹੜੇ ਫਿਰਦੇ ਆ, ਸਾਡੀ ਉਹਨਾਂ ਨੂੰ ਅਪੀਲ ਆ ਕਿ ਟਰਾਲੀ ਤੂੜੀ ਦੀ ਲੈ ਕੇ ਨਾ ਆਉਣ।
ਹਾਂ ਹਾਂ ਹੂੰ ਉਹ ਤਾਂ ਕਿਤੇ ਭਿਖਾਰੀ ਪੁਣਾ ਮੇਰੇ ਖਿਆਲ 'ਚ ਪੈਦਾ ਕਰ ਰਹੇ ਜੀ, ਆਪਣੇ ਭਿਖਾਰੀ ਪੁਣਾ ਵਿਖਾ ਰਹੇ ਹੋ।
ਉਹ ਉਹ ਤਾਂ ਸਾਨੂੰ ਸਾਨੂੰ ਵੀ ਭਿਖਾਰੀ ਬਣਾਉਂਦਾ ਹੈ ਇੱਧਰਲੇ ਲੋਕਾਂ ਨੂੰ।
ਹਾਂ ਬਿਲਕੁਲ ਜੀ, ਹਾਂ ਬਿਲਕੁਲ।
ਵੇਖੋ ਤੂੜੀ ਜਿਹੜੀ ਆ, ਇੱਧਰ ਤੂੜੀ ਦੀ ਐਡੀ ਜ਼ਰੂਰਤ ਨਹੀਂ ਗੀ।
ਹੂੰ
ਜੇ ਕੋਈ ਲੈ ਕੇ ਆਉਣਾ ਹੈ ਕਿਸੇ ਆਸਤੇ ਚੰਗੀ ਤਰ੍ਹਾਂ, ਮਤਲਬ ਕਿ ਕੋਈ ਫੱਬ ਰੱਬ ਕੇ ਕਹਿੰਦੇ ਨਾ ਹੁਣ ਉਸ ਤਰੀਕੇ ਨਾ ਆਉਣ, ਕੋਈ ਆਰਥਿਕ ਸਹਾਇਤਾ ਕਰਨ ਇਹਨਾਂ ਲੋਕਾਂ ਦੀ।
ਫਾਬਰ, ਹਾਂ ਬਿਲਕੁਲ ਜੀ, ਹਾਂ ਹਾਂ ਹੂੰ
ਤੇ ਇਹੋ ਹੀ ਵੱਧ ਤੋਂ ਵੱਧ ਅਸੀਂ ਤਾਂ ਅਪੀਲ ਕਰਦੇ ਹਾਂ, ਜਿੰਨੇ ਜੋ ਆਪਾਂ ਕੀ ਅਸੀਂ ਸਾਡਾ ਪਿੰਡ ਜਿੰਨੇ ਜੋਗਾ ਹੈਗਾ ਏ, ਅਸੀਂ ਪੂਰੀ ਤਰ੍ਹਾਂ ਨਾਲ ਖੜੇ ਹਾਂ।
ਹੂੰ
ਅਸੀਂ ਤਾਂ ਹਰੇਕ ਸੰਸਥਾਵਾਂ ਨੂੰ ਇਹ ਗੱਲ ਕਹਿੰਦੇ ਹਾਂ ਖਾਸ ਕਰਕੇ ਕਿ ਜੇ ਤੁਸੀਂ ਕੋਈ ਸਾਡੀ ਮਦਦ ਕਰਨੀ, ਇਹਨਾਂ ਲੋਕਾਂ ਦੀ ਸਹਾਇਤਾ ਕਰਨੀ ਆ, ਤੇ ਤੁਸੀਂ ਉਹਨਾਂ ਲੋਕਾਂ ਨੂੰ ਜ਼ਿਮੀਂਦਾਰਾਂ ਦੀ ਸਹਾਇਤਾ ਕਰੋ। ਜ਼ਿਮੀਂਦਾਰ ਤਾਂ ਮਰੇ ਪਏ ਆ। ਵੇਖੋ ਜਿਹੜਾ ਜ਼ਿਮੀਂਦਾਰ ਦਾ ਦਸ ਪੰਦਰਾਂ ਕਿੱਲੇ ਝੋਨਾ ਡੁੱਬਿਆ ਨਾ, ਉਹ ਲਾਈਨ 'ਚ ਲੱਗ ਕੇ ਦੋ ਚਾਰ ਪੈਕਟ ਬਿਸਕੁਟਾਂ ਦੇ ਨਹੀਂ ਲੈਂਦਾ, ਉਹ ਨਾ ਉਹਨੇ ਲੈਣੇ ਆ।
ਨਹੀਂ ਲੈਂਦਾ ਜੀ, ਬਿਲਕੁਲ ਲੈਣੇ ਬਿਲਕੁਲ
ਜਿਹੜੇ ਲੋਕ ਬਿਸਕੁਟ ਲੈਣ ਡਏ ਆ ਜਾਂ ਇਹੋ ਜਿਹਾ ਖਾਣ ਡਏ ਆ, ਉਹ ਜਿਹੜੇ ਸੁੱਕੇ ਤੇ ਬੈਠੇ ਉਹੀ ਆ।
ਬਿਲਕੁਲ ਜੀ।
ਜਿਨ੍ਹਾਂ ਦਾ ਹੁਣ ਨੁਕਸਾਨ ਕਿਹਦਾ ਹੈਗਾ? ਸਭ ਤੋਂ ਵੱਡਾ ਉਹਦਾ ਆ ਜਿਹਦੀ ਜ਼ਮੀਨ ਆ, ਜਿਹਦਾ ਝੋਨਾ ਰੁੜ ਗਿਆ।
ਹੂੰ ਜ਼ਮੀਨ ਬਿਲਕੁਲ। ਹੂੰ
ਕਿਸੇ ਨੇ ਆਪਦੀ ਬੇਟੀ ਦਾ ਵਿਆਹ ਕਰਨਾ ਸੀ, ਕਿਸੇ ਨੇ ਲਿਮਟ ਤਾਰਨੀ ਸੀ, ਕਿਸੇ ਨੇ ਕੁਛ ਕਰਨਾ ਸੀ, ਸਾਰਿਆਂ ਨੇ ਆਪੋ ਆਪਣੇ ਕਾਰਜ ਕਰਨੇ ਸੀ, ਉਹ ਸਭ ਦੇ ਠੱਪ ਹੋ ਗਏ।
ਹੂੰ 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 ਧੰਨਵਾਦ ਬਾਈ ਜੀ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਬਾਬਾ ਦਿਲਬਾਗ ਸਿੰਘ ਮਹਾਂਪੁਰਖ ਬਾਬਾ ਦਲਬਾ ਬਾਬਾ ਰਾਮ ਲਾਲ ਜੀ ਦੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਪਿੰਡ ਬੱਗੇਵਾਲ ਤੋਂ ਸਾਂਝੀਆਂ ਕੀਤੀਆਂ, ਜੋ ਹਾਲਾਤ ਹੈਗੇ ਇਲਾਕੇ ਦੇ ਗੱਲਬਾਤ ਕੀਤੀ ਹੈ, ਜੋ ਇੱਥੇ ਸੇਵਾਵਾਂ ਚੱਲ ਰਹੀਆਂ ਉਹਦੇ ਬਾਰੇ ਵੀ ਤੁਹਾਡੇ ਨਾਲ ਜਿਹੜੀ ਵਿਸਤਾਰ ਸਹਿਤ ਗੱਲਬਾਤ ਕੀਤੀ ਹੈ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।